ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸੱਚੇ ਪਾਤਸ਼ਾਹ, ਗੁਣੀ ਨਿਧਾਨ, ਦੀਨ ਦੁਨੀ ਦੇ ਮਾਲਕ ਧੰਨ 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 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰ ਜੀ ਦੇ ਸਜੇ ਹੋਏ ਦਰਬਾਰ ਦੇ ਅੰਦਰ ਅਦਬ ਸਹਿਤ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨੋ, ਆਪ ਜੀ ਭਾਗਾਂ ਵਾਲੇ ਹੋ। ਰੋਜ਼ਾਨਾ ਨੇਮ ਅਤੇ ਪ੍ਰੇਮ ਦੇ ਨਾਲ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਗੁਰੂ ਦਰਬਾਰ ਅੰਦਰ ਜੁੜ ਮਿਲ ਕੇ ਸਤ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਦੀਵਾਨ ਦੇ ਨਿਤਨੇਮ ਅਨੁਸਾਰ ਅੰਮ੍ਰਿਤ ਬਾਣੀ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਕੀਰਤਨ ਆਪ ਜੀਆਂ ਨੇ ਸਰਵਣ ਕੀਤਾ। ਹੁਣ ਸਮਾਂ ਹੈ ਲੜੀਵਾਰ ਗੁਰਮਤਿ ਵੀਚਾਰ ਦਾ। ਜਿਸ ਪ੍ਰਕਾਰ ਸ਼ਬਦ ਕੀਰਤਨ ਇੱਕ ਲੜੀ ਦੇ ਤਹਿਤ ਆਪ ਜੀ ਸਰਵਣ ਕਰਦੇ ਆ ਰਹੇ ਹੋ, ਤਿਵੇਂ ਹੀ ਗੁਰਮਤਿ ਵੀਚਾਰ ਲੜੀ ਦੇ ਤਹਿਤ ਚੱਲ ਰਹੀ ਹੈ ਭਗਤ ਸਾਹਿਬਾਨ ਦੀ ਬਾਣੀ ਦੇ ਵਿੱਚੋਂ। ਤੇ ਇਸ ਪਾਵਨ ਬਾਣੀ ਦੀ ਵਿਚਾਰ ਪ੍ਰਭਾਤੀ ਰਾਗ ਤੱਕ ਪਹੁੰਚੀ ਹੈ। ਰਾਗ ਬੱਧ ਬਾਣੀ ਜੋ ਹੈ, ਉਸ ਦੇ ਦੋ ਸ਼ਬਦ ਹਨ। ਇੱਕ ਆਪਾਂ ਯਤਨ ਕਰਾਂਗੇ ਅੱਜ ਦੇ ਸਮੇਂ 'ਚ ਵਿਚਾਰੀਏ, ਹੋ ਸਕਿਆ ਤੇ ਦੂਸਰਾ ਵੀ, ਨਹੀਂ ਦੂਸਰਾ ਸ਼ਬਦ ਆਪਾਂ ਕੱਲ੍ਹ ਦੇ ਸਮੇਂ 'ਚ ਵਿਚਾਰਾਂਗੇ। ਤੇ ਇਸ ਤੋਂ ਅੱਗੇ ਫਿਰ ਰਾਗ ਮੁਕਤ ਬਾਣੀ ਦੇ ਸ਼ਲੋਕ ਜੋ ਹਨ ਭਗਤ ਸਾਹਿਬਾਨ ਦੇ, ਬਾਬਾ ਕਬੀਰ ਜੀ ਮਹਾਰਾਜ ਤੇ ਬਾਬਾ ਫਰੀਦ ਜੀ ਮਹਾਰਾਜ, ਉਹਨਾਂ ਦੇ ਸ਼ਲੋਕ ਉਸ ਤੋਂ ਅੱਗੇ ਸ਼ੁਰੂ ਹੋਣਗੇ। ਤੇ ਸਮੇਂ ਦੇ ਮੁਤਾਬਕ ਆਪਾਂ ਜਿਵੇਂ ਜਿਵੇਂ ਗੁਰੂ ਮਹਾਰਾਜ ਦੀ ਮਿਹਰ ਹੁੰਦੀ ਰਹੇਗੀ, ਉਹਨਾਂ ਦੀ ਸਾਂਝ ਪਾਉਂਦੇ ਰਹਾਂਗੇ। ਕੱਲ੍ਹ ਗੁਰੂ ਕਿਰਪਾ ਸਦਕਾ ਆਪਾਂ ਸਾਂਝਾ ਕੀਤਾ ਸੀ, ਆਦਿ ਜੁਗਾਦਿ ਜੁਗਾਦਿ ਜੁਗੋ ਜੁਗ ਤਾ ਕਾ ਅੰਤ ਨ ਜਾਣਿਆ, ਸਰਬ ਨਿਰੰਤਰ ਰਾਮ ਰਹਿਆ ਰਵ ਐਸਾ ਰੂਪ ਵਖਾਨਿਆ। ਗੋਬਿੰਦ ਗਾਜੈ ਸ਼ਬਦ ਬਾਜੈ ਆਨੰਦ ਰੂਪੀ ਮੇਰੋ ਰਾਮਈਆ। ਰਹਾਉ। ਜਾਣਿਆ ਸੀ ਆਪਾਂ ਗੋਬਿੰਦ ਗਾਜੈ ਸ਼ਬਦ ਬਾਜੈ। ਜਦੋਂ ਸਤਿਗੁਰ ਦੇ ਸੱਚੇ ਸ਼ਬਦ ਦੀ ਧੁਨ ਮਨੁੱਖੀ ਮਨ ਦੇ ਅੰਦਰ ਵੱਜਦੀ ਹੈ, ਇਉਂ ਕਹਿ ਲਈਏ ਮਨੁੱਖੀ ਸੁਰਤ ਜਦੋਂ ਸ਼ਬਦ ਦੇ ਉਪਦੇਸ਼ ਦੇ ਨਾਲ ਜੁੜ ਜਾਇਆ ਕਰਦੀ ਹੈ, ਗੋਬਿੰਦ ਗਾਜੈ, ਕਰਤਾ ਪੁਰਖ ਵਾਹਿਗੁਰੂ ਜੀ ਫਿਰ ਗੱਜਦਾ ਹੈ, ਸਪਸ਼ਟ ਹੋ ਜਾਂਦਾ ਹੈ, ਪ੍ਰਗਟ ਹੋ ਜਾਂਦਾ ਹੈ, ਪ੍ਰਤੱਖ ਹੋ ਜਾਇਆ ਕਰਦਾ ਮਨੁੱਖੀ ਮਨ ਨੂੰ। ਆਨੰਦ ਰੂਪੀ ਮੇਰੋ ਰਾਮਈਆ, ਰਾਮਈਆ ਜੀ ਆਨੰਦ ਰੂਪ ਹਨ, ਖੇੜੇ ਦਾ ਰੂਪ ਹਨ। ਤੇ ਵਾਹਿਗੁਰੂ ਨਾਲ ਜੁੜੇ ਹੋਏ ਵਾਹਿਗੁਰੂ ਦੇ ਪਿਆਰੇ ਦੀ ਸੁਰਤ ਵੀ ਆਨੰਦ ਤੇ ਖੇੜੇ ਦਾ ਰੂਪ ਹੋ ਜਾਇਆ ਕਰਦੀ ਹੈ। ਤੇ ਅੱਜ ਦਾ ਜੋ ਦਿਨ ਹੈ ਪਿਆਰਿਓ, ਇਤਿਹਾਸ ਦੇ ਪੱਖ ਤੋਂ ਇਹਦੀ ਖਾਸੀ ਵੱਡੀ ਮਹਾਨਤਾ ਹੈ। ਜਿਸ ਵੇਲੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਉੱਪਰ ਸਮੇਂ ਦੀ ਹਕੂਮਤ ਦਾ ਜ਼ਾਲਮਾਨਾ ਚਿਹਰਾ ਸਪਸ਼ਟ ਹੁੰਦਾ ਹੈ, ਤੇ ਇੱਕ ਵੱਡਾ ਭਿਆਨਕ ਹਮਲਾ ਹੁੰਦਾ। ਉਹਦੇ 'ਚ ਸੰਤ ਜਰਨੈਲ ਸਿੰਘ ਜੀ ਖਾਲਸਾ ਤੇ ਇਹਨਾਂ ਦੇ ਨਾਲ ਜੋ ਹੋਰ ਸਿੰਘ ਉੱਥੇ ਤਾਇਨਾਤ ਸਨ, ਮੌਜੂਦ ਸਨ, ਉਹਨਾਂ ਦੀ ਸ਼ਹਾਦਤ ਜੂਨ ਦੀ 6 ਤਰੀਕ ਨੂੰ ਉਸ ਜਗ੍ਹਾ ਦੇ ਉੱਪਰ ਹੁੰਦੀ ਹੈ। ਤੇ ਉਸ ਸ਼ਹਾਦਤਾਂ ਨੂੰ ਵੀ ਅੱਜ ਯਾਦ ਕੀਤਾ ਜਾ ਰਿਹਾ। ਤੇ ਜਿਵੇਂ ਉਹਨਾਂ ਗੁਰੂ ਪਿਆਰਿਆਂ ਨੇ ਦ੍ਰਿੜਤਾ ਦੇ ਨਾਲ ਮੌਤ ਤੋਂ ਨਾ ਡਰਦੇ ਹੋਏ ਗੁਰਧਾਮਾਂ ਦੀ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਜੋ ਬੇਅਦਬੀ ਕੀਤੀ ਜਾ ਰਹੀ ਸੀ ਚੰਦ ਲੋਕਾਂ ਵੱਲੋਂ ਹਕੂਮਤੀ ਸਰਪ੍ਰਸਤੀ ਦੇ ਹੇਠ, ਉਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਤੇ ਭਾਵੇਂ ਇਸ ਕਾਰਜ ਦੇ ਲਈ ਉਹਨਾਂ ਨੂੰ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪਈਆਂ, ਉਹਨਾਂ ਨੇ ਪਰਵਾਹ ਤੱਕ ਨਹੀਂ ਕੀਤੀ। ਸਾਨੂੰ ਅੱਜ ਦੇ ਸਮੇਂ 'ਚ ਪਿਆਰਿਓ ਉਹਨਾਂ ਘੱਲੂਘਾਰਿਆਂ ਤੋਂ ਪ੍ਰੇਰਨਾ ਤੇ ਸੇਧ ਲੈਣ ਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ ਉਸ ਵੇਲੇ ਬੇਅਦਬੀ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ, ਜਿਹਦੀ ਪੁਸ਼ਤ ਪਨਾਹੀ ਸਰਕਾਰ ਕਰ ਰਹੀ ਸੀ, ਹਕੂਮਤ ਕਰ ਰਹੀ ਸੀ, ਤੇ ਅੱਜ ਕਿਹੜਾ ਬੇਅਦਬੀਆਂ ਨਹੀਂ ਹੋ ਰਹੀਆਂ ਉੱਥੇ, ਉਹਨਾਂ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ ਹੈ? ਸੋ ਸਾਨੂੰ ਸਮਝਣਾ ਚਾਹੀਦਾ, ਧਿਆਨ ਰੱਖਣਾ ਚਾਹੀਦਾ। ਜੇਕਰ ਤੁਸੀਂ ਬੇਅਦਬੀ ਕਰਨ ਵਾਲਿਆਂ ਦੇ ਹੱਥ ਤਕੜੇ ਕਰੋਗੇ, ਮਜ਼ਬੂਤ ਕਰੋਗੇ, ਤੇ ਮੁੜ ਕੇ ਫਿਰ ਇਹਨਾਂ ਦਾ ਅੰਜਾਮ ਤੇ ਸਾਡੇ ਸਾਹਮਣੇ ਹੀ ਹੋਏਗਾ ਨਾ। ਤੇ ਜਦੋਂ ਉਹਨਾਂ ਨੂੰ ਮਜ਼ਬੂਤ ਕਰਨਾ, ਉਹਨਾਂ ਦੇ ਹੱਥ ਮਜ਼ਬੂਤ ਕਰਨੇ, ਫਿਰ ਆਪਾਂ ਕਿੰਜ ਇਹ ਉਮੀਦ ਕਰ ਸਕਦੇ ਹਾਂ ਕਿ ਐਸੀਆਂ ਜੋ ਘਟਨਾਵਾਂ ਹਨ ਉਹ ਰੁਕ ਜਾਣੀਆਂ ਨੇ, ਉਹਨਾਂ ਨੂੰ ਠੱਲ ਪੈ ਜਾਣੀ ਹੈ। ਉਹ ਤੇ ਸ਼ਰੇਆਮ ਤਿੰਨਾਂ ਬੇਅਦਬੀ ਕਰਨ ਵਾਲਿਆਂ ਦੀਆਂ ਪੂਜਾਵਾਂ ਕਰਦੇ ਆ, ਉਹਨਾਂ ਦੇ ਡੇਰਿਆਂ ਤੇ ਜਾਂਦੇ ਆ, ਉਹਨਾਂ ਦੀਆਂ ਫੋਟੋਆਂ ਰਿਸੀਵ ਕਰਕੇ ਲੈ ਕੇ ਆਉਂਦੇ ਆ ਤੇ ਮਾਣ ਦੇ ਨਾਲ ਉਹ ਜਿਹੜੇ ਡੇਰੇਦਾਰ ਹੈ ਬੇਅਦਬੀਆਂ ਕਰਵਾਉਣ ਵਾਲੇ, ਉਹਨਾਂ ਨੂੰ ਮੱਥੇ ਟੇਕਦੇ ਆ, ਉਹਨਾਂ ਦੇ ਪੈਰੋਕਾਰਾਂ ਤੋਂ ਜਾ ਕੇ ਭੀਖ ਮੰਗਦੇ ਆ। ਸੋ ਐਸੇ ਸਮਿਆਂ ਤੇ ਫਿਰ ਆਪਾਂ ਨੂੰ ਵੇਖਣਾ ਚਾਹੀਦਾ ਕਿ ਅਸੀਂ 40 ਸਾਲਾਂ ਬਾਅਦ ਸਾਡੀ ਕੌਮ ਕਿੱਥੇ ਅੱਪੜੀ, ਅਸੀਂ ਕਿੱਥੇ ਪਹੁੰਚੇ ਹਾਂ। 40ਵੀਂ ਵਰ੍ਹੇਗੰਢ ਅਸੀਂ ਘੱਲੂਘਾਰੇ ਦੀ ਮਨਾ ਰਹੇ ਹਾਂ। ਸ਼ੁਰੂਆਤ ਤੇ ਉਹਦੀ 1978 ਚ ਉਦੋਂ ਹੀ ਹੋ ਗਈ ਸੀ ਨਾ, ਜਦੋਂ ਬੇਅਦਬੀ ਕਰਨ ਵਾਲੇ ਨੇ 13 ਸਿੰਘ ਗੋਲੀਆਂ ਮਾਰ ਕੇ ਉੱਥੇ ਸ਼ਹੀਦ ਕਰ ਦਿੱਤੇ ਸਨ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ। ਸੋ ਪਿਆਰਿਓ, ਜਿਹੜੇ ਘੱਲੂਘਾਰੇ ਹੁੰਦੇ ਆ, ਕੌਮ ਦੇ ਨਾਲ ਵਾਪਰੇ ਹੋਏ ਵਿਸਾਹਘਾਤ ਹੁੰਦੇ ਆ, ਇਹਨਾਂ ਵਿਸਾਹਘਾਤਾਂ ਨੂੰ, ਘੱਲੂਘਾਰਿਆਂ ਨੂੰ, ਇਹਨਾਂ ਦੀਆਂ ਯਾਦਾਂ ਮਨਾਉਣ ਦਾ ਫਾਇਦਾ ਤਦੇ ਹੁੰਦਾ ਹੈ ਜੇਕਰ ਅਸੀਂ ਕੌਮ ਨੂੰ ਕੋਈ ਪ੍ਰੋਗਰਾਮ ਦੇ ਸਕੀਏ। ਜੇ ਪ੍ਰੋਗਰਾਮ ਨਹੀਂ ਦਿੱਤਾ ਗਿਆ ਕੋਈ ਵੀ, ਬਸ ਉਹੀ ਰਟੇ ਰਟਾਏ ਭਾਸ਼ਣ ਪੜ੍ਹ ਦਿੱਤੇ ਗਏ, ਜੋ ਲਿਖ ਕੇ ਆਏ ਸੀ ਉਹੀ ਪੜ੍ਹ ਕੇ ਸੁਣਾ ਦਿੱਤਾ ਗਿਆ, ਤੇ ਇਹਦੇ ਵਿੱਚੋਂ ਜੇ ਅਸੀਂ ਕਹੀਏ ਕੌਮ ਨੂੰ ਕੋਈ ਸਹੀ ਦਸ਼ਾ ਮਿਲ ਜਾਏਗੀ, ਦਿਸ਼ਾ ਮਿਲ ਜਾਏਗੀ, ਉਹ ਨਹੀਂ ਹੋ ਸਕਦਾ ਹੁੰਦਾ। ਇਹ ਤੇ ਰਟੇ ਰਟਾਏ ਭਾਸ਼ਣ ਤੇ ਲੰਮੇ ਸਮੇਂ ਦਾ ਇਹ ਚੱਲਦਾ ਹੀ ਆ ਰਿਹਾ ਜੀ। ਜੋ ਲਿਖ ਕੇ ਆਉਂਦਾ, ਚਿੱਠੀਆਂ 'ਚ ਪੜ੍ਹ ਕੇ ਸੁਣਾ ਦਿੱਤਾ ਜਾਂਦਾ। ਨਵੀਂ ਬਾਤ ਤਦੇ ਹੋਏਗੀ ਪਿਆਰਿਓ, ਜਦੋਂ ਸਿੱਧਾ ਤੇ ਸਪਸ਼ਟ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਕਹਿ ਦਿੱਤਾ ਜਾਏਗਾ ਕਿ ਗੁਨਾਹਗਾਰ ਆ ਤੁਹਾਡੇ ਸਾਹਮਣੇ ਖੜੋਤਾ ਵਾ ਭਾਈ, ਇਹ ਤੁਹਾਡੇ ਸਾਹਮਣੇ ਖੜੋਤਾ ਆ। ਸੋ ਐਸੀ ਅਵਸਥਾ ਤੱਕ ਪਹੁੰਚਣ ਦੇ ਲਈ ਮੈਨੂੰ ਲੱਗਦਾ ਕਿ ਹਾਲੇ ਸਾਡੀ ਕੌਮ ਨੂੰ ਖਾਸਾ ਟਾਈਮ ਲੱਗ ਜਾਏਗਾ, ਲੰਮਾ ਟਾਈਮ ਲੱਗੇਗਾ। ਹਾਲੇ ਸਮਝਣ ਲਈ ਹੀ ਲੰਮਾ ਟਾਈਮ ਲੱਗੇਗਾ ਸਾਨੂੰ, ਕਿਉਂਕਿ ਹਾਲੇ ਅਸੀਂ ਬਹੁਤ ਬੇਸਿਕ ਗੱਲਾਂ ਦੇ ਉੱਪਰ ਵੀ ਇੱਕਮਤ ਨਹੀਂ ਹੋਏ ਹੋਏ ਹਾਂ। ਹਾਲੇ ਤੇ ਸਾਨੂੰ ਸਿੱਖ ਰਹਿਤ ਮਰਿਆਦਾ ਬਾਰੇ ਕੌਮ ਦੇ ਅੰਦਰ ਜੇ ਏਕੇ ਦੀ ਗੱਲ ਕਰਨੀ ਹੋਵੇ ਤੇ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਬਾਰੇ ਮੇਰਾ ਖਿਆਲ ਹੈ ਕਿ ਘੱਟੋ ਘੱਟ ਅੱਧੀ ਤੋਂ ਵੱਧ ਕੌਮ ਨੂੰ ਨਹੀਂ ਪਤਾ ਹੋਏਗਾ ਵੀ ਕੋਈ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵੀ ਹੈਗੀ ਆ। ਉਹਦੇ 'ਚ ਸਿੱਖੀ ਦੀ ਜੀਵਨ ਜਾਂਚ ਨੂੰ ਕਿਵੇਂ ਵਖਿਆਨਿਆ ਗਿਆ, ਕਿਵੇਂ ਦੱਸਿਆ ਗਿਆ, ਕਿਵੇਂ ਲਿਖਿਆ ਗਿਆ ਤੇ ਉਹਨੇ ਸਿੱਖ ਦੀ ਨਿੱਜੀ ਜ਼ਿੰਦਗੀ ਦਾ ਮੁਹਾਂਦਰਾ ਕਿਸ ਤਰੀਕੇ ਦਾ ਪੇਸ਼ ਕੀਤਾ ਸਾਡੇ ਸਾਹਮਣੇ। ਤੇ ਜਦੋਂ ਐਸੇ ਸਮੇਂ ਚੋਂ ਲੰਘ ਰਹੇ ਹੋਈਏ, ਉਸ ਵੇਲੇ ਫਿਰ ਸਾਨੂੰ ਉਤੋਂ ਆਪਣੀ ਕੌਮ ਨਾਲ ਵਾਪਰੇ ਘੱਲੂਘਾਰਿਆਂ ਦੀ ਯਾਦ ਮਨਾਉਣੀ ਪਵੇ ਤਾਂ ਸਾਨੂੰ ਬਹੁਤ ਜ਼ਿਆਦਾ ਧਿਆਨ ਦੇ ਨਾਲ ਐਸੀਆਂ ਸ਼ਤਾਬਦੀਆਂ, ਐਸੀਆਂ ਵਰ੍ਹੇਗੰਢਾਂ, ਐਸੀਆਂ ਯਾਦਾਂ ਵਿੱਚੋਂ ਦੀ ਲੰਘਣਾ ਪੈਣਾ ਹੁੰਦਾ ਹੈ ਕਿ ਅੱਜ ਅਸੀਂ ਕਿੱਥੇ ਖੜੇ ਹੋਏ ਹਾਂ, ਅੱਜ ਦੇ ਸਮੇਂ ਸਾਡੀ ਕੌਮ ਕਿੱਥੇ ਖੜੀ ਹੋਈ ਹੈ। ਮੈਂ ਇੱਕ ਨੁਕਤਾ ਸਾਂਝਾ ਕਰਕੇ ਅੱਗੇ ਚੱਲਾਂਗਾ। ਅੱਜ ਤੇ ਹਰ ਕੋਈ ਆਪਣੇ ਧੜੇ ਦੀ ਜਿਹੜੀ ਮਰਿਆਦਾ ਵਾ ਉਸੇ ਨੂੰ ਪੰਥ ਤੇ ਲਾਗੂ ਕਰਨ ਨੂੰ ਤੁਰਿਆ ਫਿਰਦਾ। ਮੇਰੇ ਸੁਣਨ ਚ ਆਇਆ ਸੀ, ਤੁਹਾਡੇ ਵੀ ਚੇਤਿਆਂ 'ਚ ਗੱਲ ਹੋਏਗੀ, ਇੱਕ ਵਾਰੀ ਅਕਾਲ ਤਖਤ ਸਾਹਿਬ ਦੇ ਉੱਪਰ ਪਾਠ ਹੋ ਰਿਹਾ ਸੀ ਤੇ ਬਾਬਾ ਜਰਨੈਲ ਸਿੰਘ ਜੀ ਦੇ ਜਥੇ ਵਿੱਚੋਂ ਕਿਸੇ ਸਿੰਘ ਨੇ ਭੋਗ ਦੇ ਸਮੇਂ ਰੌਲ ਲਾਉਣੀ ਸੀ। ਉਹਨਾਂ ਸਮਿਆਂ ਦੇ ਵਿੱਚ, ਇਹ 84 ਦੀ, ਮੈਂ 84 ਦੀ ਗੱਲ ਕਰ ਰਿਹਾ, ਉਹਨਾਂ ਸਮਿਆਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਪਰ ਰਾਗਮਾਲਾ ਨਹੀਂ ਸੀ ਪੜ੍ਹੀ ਜਾਂਦੀ। ਉਹਨਾਂ ਸਮਿਆਂ 'ਚ ਮੈਂ ਗੱਲ ਕਰ ਰਿਹਾ, ਅੱਜ ਨਹੀਂ ਮੈਂ, ਕਿਉਂਕਿ ਅੱਜ ਤੇ ਸਾਰਾ ਕੁਝ ਬਦਲੀ ਜਾ ਰਹੇ ਨੇ, ਉਹ ਸਭ ਹੇਠ ਉੱਤਾ ਇੱਕੋ ਹੀ ਕਰੀ ਜਾ ਰਹੇ ਨੇ। ਨਹੀਂ ਸੀ ਪੜ੍ਹੀ ਜਾਂਦੀ ਰਾਗਮਾਲਾ, ਕਿਉਂਕਿ ਰਾਗਮਾਲਾ ਪੰਥ ਦਾ ਇੱਕ ਬਹੁਤ ਵੱਡਾ ਇਸ਼ੂ ਹੈ, ਉਹ ਨਹੀਂ ਸੀ ਪੜ੍ਹੀ ਜਾਂਦੀ। ਤੇ ਉਹ ਜਥੇ ਦੇ ਸਿੰਘ ਨੇ ਪੜ੍ਹ ਦਿੱਤੀ ਇੱਕ, ਟਕਸਾਲ ਦੇ ਜਥੇ ਦੇ ਸਿੰਘ ਨੇ, ਤੇ ਕਹਿਣ ਲੱਗਿਆ, ਦੇਖਿਓ ਪੜ੍ਹ ਦਿੱਤੀ ਨਾ ਮੈਂ, ਐਵੇਂ ਆਖੀ ਜਾਂਦੇ ਸੀ ਪੜ੍ਹਦੇ ਨਹੀਂ ਪੜ੍ਹਦੇ ਨਹੀਂ। ਜਦੋਂ ਬਾਬਾ ਜਰਨੈਲ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਚੱਲਿਆ, ਦੱਸਣ ਵਾਲੇ ਦੱਸਦੇ, ਕਹਿੰਦੇ ਉਹਨਾਂ ਨੇ ਸਖਤ ਤਾੜਨਾ ਕੀਤੀ, ਇੱਥੋਂ ਤੱਕ ਕਿ ਡਾਂਗ ਵੀ ਚੁੱਕ ਲਈ ਕਿ ਤੂੰ ਕੌਣ ਹੁੰਨਾ ਭਾਈ ਜਿਹੜੀ ਮਰਿਆਦਾ ਚੱਲੀ ਆ ਰਹੀ ਇਹਨੂੰ ਬਦਲਣ ਵਾਲਾ। ਸਾਡੇ ਜਥੇ ਦੀ ਜਿਹੜੀ ਮਰਿਆਦਾ ਵਾ ਉਹ ਜਥੇ ਦੀ ਹੈ, ਇਹਨੂੰ ਤੂੰ ਦੂਜਿਆਂ ਉੱਪਰ ਲਾਗੂ ਕਰਨ ਵਾਲਾ, ਧੱਕੇ ਨਾਲ ਲਾਗੂ ਕਰਨ ਵਾਲਾ ਤੂੰ ਕੌਣ? ਜਦੋਂ ਤੱਕ ਪੰਥ ਇੱਕ ਪਾਸੇ ਇੱਕ ਮਤ ਨਹੀਂ ਹੋ ਜਾਂਦਾ, ਉਦੋਂ ਤੱਕ ਜਿੱਥੇ ਜਿਹੜੀ ਚੀਜ਼ ਚੱਲ ਰਹੀ ਹੈ ਉਹਨੂੰ ਉਵੇਂ ਚੱਲਣ ਦਿਓ, ਉਹਦੇ ਨਾਲ ਨਵੀਆਂ ਛੇੜਛਾੜਾਂ ਕਰਕੇ ਨਵੇਂ ਵਿਵਾਦ ਨਾ ਪੈਦਾ ਕਰੋ। ਸੋ ਇੱਕ ਤੇ ਉਹ ਸ਼ਖਸੀਅਤ ਹੈ, ਉਹ ਭਾਵੇਂ ਆਪਣੀ ਇੱਕ ਵਿਚਾਰਧਾਰਾ ਤੇ ਖੜੇ ਹੋਏ ਨੇ, ਪਰ ਫਿਰ ਵੀ ਜਦੋਂ ਪੰਥਕ ਰਹੁ ਰੀਤਾਂ ਦੀ ਗੱਲ ਆਉਂਦੀ ਹੈ ਤੇ ਉਹਦੇ ਵਿੱਚ ਉਹ ਇੰਟਰਵੀਨ ਨਹੀਂ ਕਰਨਾ ਚਾਹੁੰਦੇ, ਉਹਦੇ 'ਚੋਂ ਐਦਾਂ ਹਮਲਾਵਰ ਹੋ ਕੇ ਦਖਲ ਨਹੀਂ ਦੇਣਾ ਚਾਹੁੰਦੇ ਨਾ। ਇਹ ਉਹਨਾਂ ਦੇ ਜਿਹੜੇ ਹੈਗੇ ਆ ਖੁੱਲ੍ਹੇ ਖਿਆਲ, ਉਸ ਦੀ ਪ੍ਰੌੜਤਾ ਹੁੰਦੀ ਇੱਥੋਂ। ਇੱਕ ਮੈਂ ਪੜ੍ਹ ਰਿਹਾ ਸੀ ਇੱਕ ਥਾਂ ਦੇ ਉੱਪਰ, ਦੁਆਬੇ ਦੇ ਅੰਦਰ ਇੱਕ ਮੇਲਾ ਲੱਗਦਾ ਇੱਕ ਪਿੰਡ ਦੇ ਵਿੱਚ ਵਾਹਵਾ ਵੱਡਾ, ਤੇ ਉੱਥੇ ਸਟੇਜ ਦੇ ਉੱਪਰ ਮਹਾਰਾਜ ਜੀ ਦਾ ਪ੍ਰਕਾਸ਼ ਹੋ ਕੇ ਦੀਵਾਨ ਲੱਗਦੇ ਆ, ਲੋਕੀ ਇਕੱਠੇ ਹੁੰਦੇ ਵੱਡੀ ਗਿਣਤੀ 'ਚ। ਮੇਲਾ ਲੱਗਿਆ ਹੋਇਆ ਹੈ ਤੇ ਬਾਬਾ ਜਰਨੈਲ ਸਿੰਘ ਜੀ ਉਸ ਮੇਲੇ ਜਾਂਦੇ ਆ। ਢਾਡੀ ਸਿੰਘ ਉੱਥੇ ਵਾਰਾਂ ਗਾ ਰਹੇ ਨੇ ਤੇ ਬਾਬਾ ਜੀ ਮੱਥਾ ਟੇਕ ਕੇ ਜਦੋਂ ਜਾਂਦੇ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਵੀ ਸਟੇਜ ਤੇ ਹੀ ਆ ਜਾਓ। ਜਦੋਂ ਸਟੇਜ ਤੇ ਜਾਂਦੇ ਆ ਤੇ ਉਹ ਸਟੇਜ ਤੇ ਜਾਣ ਵੇਲੇ 50 ਰੁਪਈਏ ਨਾਲ ਢਾਡੀ ਸਿੰਘਾਂ ਦੇ ਜਥੇ ਨੂੰ ਇਤਿਹਾਸ ਦੇ ਸਨਮਾਨ ਵਜੋਂ ਦੇ ਜਾਂਦੇ ਆ। ਜਿਵੇਂ ਸੰਗਤ ਆਮ ਹੈ, ਕਥਾਕਾਰ ਨੂੰ, ਕੀਰਤਨੀਏ ਸਿੰਘ ਨੂੰ, ਢਾਡੀ ਸਿੰਘਾਂ ਨੂੰ ਸਨਮਾਨ ਦੇ ਰੂਪ 'ਚ ਭੇਟਾ ਦੇ ਦਿੰਦੀ ਹੈ, ਇਹ ਤਾਂ ਉਹਨਾਂ ਨੇ ਦੇ ਦਿੱਤੇ। ਤੇ ਕਹਿੰਦੇ ਲਿਖਣ ਵਾਲੇ ਨੇ ਲਿਖਿਆ, ਮੈਨੂੰ ਹੁਣ ਜਿਹੜੀ ਜਗ੍ਹਾ ਹੈ ਉਹਦਾ ਪੱਕਾ ਨਾਮ ਵਿਸਰਦਾ ਪਿਆ, ਇਹ ਘਟਨਾ ਮੈਂ ਪੜ੍ਹੀ ਹੈ ਇੱਕ ਕਿਤਾਬ 'ਚ ਲਿਖੀ ਹੋਈ ਹੈ। ਜਿਹੜਾ ਪ੍ਰਚਾਰਕ ਸੀ ਨਾ ਜਥੇ ਦਾ, ਉਹ ਫਟ ਦੇਣੇ ਅੱਗੇ ਆਇਆ, ਮਾਈਕ ਚੁੱਕਿਆ, ਚੱਲਦੀ ਵਾਰ ਨੂੰ ਵਿੱਚ ਹੀ ਰੋਕ ਕੇ ਲੱਗ ਪਿਆ, ਮਹਾਂਪੁਰਖ ਆਏ ਨੇ, ਬਾਬਾ ਜੀ ਆਏ ਨੇ, ਮਰਦਾ ਕੰਬੜਾ ਪਹੁੰਚਿਆ, ਮਤਲਬ ਬੜਾ ਉਸਤਤ ਕਰਨ ਲੱਗ ਪਿਆ ਬਾਬਾ ਜਰਨੈਲ ਸਿੰਘ ਜੀ ਦੀ ਉੱਚੀ ਉੱਚੀ ਮਾਈਕ 'ਚ। ਬਾਬਾ ਜੀ ਤੋਂ ਰਹਿ ਨਹੀਂ ਹੋਇਆ, ਖੜੇ ਹੋਏ, ਉਹ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਕਹਿਣ ਲੱਗੇ, ਪ੍ਰੇਮੀਆ ਇੱਕ ਮਿੰਟ ਲਈ ਮਾਈਕ ਸਾਨੂੰ ਦੇ। ਪ੍ਰਚਾਰਕ ਤੋਂ ਮਾਈਕ ਫੜਿਆ ਤੇ ਉਹਨੂੰ ਕਹਿਣ ਲੱਗੇ, ਤੈਨੂੰ 50 ਰੁਪਏ ਅਸੀਂ ਇਸ ਲਈ ਨਹੀਂ ਦਿੱਤੇ ਵੀ ਤੂੰ ਸਾਡਾ ਨਾਮ ਬੋਲੇ, ਗੁਰੂ ਦੀ ਗੱਲ ਛੱਡ ਕੇ ਤੇ ਤੂੰ ਸਾਡੀ ਇਹ ਵਡਿਆਈ ਕਰਨ ਲੱਗ ਰਿਹਾ, ਇਸ ਲਈ ਨਹੀਂ ਤੈਨੂੰ ਦਿੱਤੇ। ਤੂੰ ਗੁਰੂ ਦੀ ਗੱਲ ਕਰ ਰਿਹਾ, ਗੁਰੂ ਦਾ ਇਤਿਹਾਸ ਸੁਣਾ ਰਿਹਾ, ਮੈਂ ਉਸ ਇਤਿਹਾਸ ਦੇ ਸਨਮਾਨ 'ਚ ਤੇਰਾ ਸਨਮਾਨ ਕੀਤਾ, ਜਿੰਨਾ ਮੇਰੇ ਤੋਂ ਸਰਿਆ ਮੈਂ ਉਨਾ ਕੁ ਕੀਤਾ, ਮੈਂ ਇੰਨੇ ਕੁ ਜੋਗਾ ਹੀ ਹਾਂ, ਮੈਂ ਇੰਨਾ ਕੁ ਆਪਣੇ ਵੱਲੋਂ ਤੇਰਾ ਸਨਮਾਨ ਕੀਤਾ। ਤੇ ਤੂੰ ਜੇ ਇੱਥੇ ਗੁਰੂ ਦੀ ਗੱਲ ਛੱਡ ਕੇ ਗੁਰੂ ਦਾ ਇਤਿਹਾਸ ਜਿਹੜਾ ਪ੍ਰਸੰਗ ਚੱਲ ਰਿਹਾ ਉਹਨੂੰ ਵਿਚਾਲੇ ਹੀ ਛੱਡ ਦੇਵੇਂਗਾ ਤੇ ਸੰਗਤ ਦਾ ਧਿਆਨ ਕਿਸੇ ਹੋਰ ਪਾਸੇ ਲੈ ਜਾਏਗਾ, ਇਹ ਤੇਰੇ ਵਾਸਤੇ ਠੀਕ ਨਹੀਂਗਾ। ਮਤਲਬ ਇੱਕ ਉਹ ਸ਼ਖਸੀਅਤ ਹੈ ਜਿਹੜੀ ਆਪਣਾ ਨਾਮ ਤੱਕ ਨਹੀਂ ਅੱਗੇ ਆਉਣ ਦੇਣਾ ਚਾਹੁੰਦੀ। ਇੱਕ ਅੱਜ ਕੱਲ੍ਹ ਦੇ ਬੰਦੇ ਆ ਜਿਹੜੇ ਕਹਿੰਦੇ ਸਾਡੇ ਹੀ ਗੁਣ ਗਾਈ ਚੱਲੋ, ਵੀ ਜੇ ਅਸੀਂ ਸਟੇਜ ਤੇ ਆ ਗਏ ਨਾ ਤੇ ਜੇ ਕਥਾ ਕੀਰਤਨ ਚੱਲਦਾ ਉਹਨੂੰ ਬੰਦ ਹੀ ਕਰ ਦਿਓ, ਸਾਡੇ ਗੁਣ ਗਾਉਣ ਲੱਗ ਜਾਓ, ਸਾਨੂੰ ਇਹ ਸਟੇਜਾਂ ਹੁੰਦਾ ਜੀ। ਮੈਂ ਖੁਦ ਗਵਾਹ ਆ, ਮੈਂ ਬੜੇ ਦੇਖੀ ਇਹੋ ਜਿਹੀਆਂ ਸਟੇਜਾਂ ਜਿੱਥੇ ਅਸੀਂ ਜਾਂਦੇ ਹਾਂ ਸਟੇਜਾਂ ਤੇ, ਜੇ ਕਥਾ ਚੱਲ ਰਹੀ ਹੈ, ਪ੍ਰੋਗਰਾਮ ਚੱਲ ਰਿਹਾ ਵਾ, ਤੇ ਉੱਤੋਂ ਕੋਈ ਲੀਡਰ ਆ ਜਾਏ ਤੇ ਉਹਦੇ ਕੰਨ 'ਚ ਆ ਕੇ ਜਾਂ ਤੇ ਫੂਕ ਮਾਰ ਦੇਣੀ ਆ, ਭਾਈ ਸਾਹਿਬ ਜੀ ਇੱਥੇ ਸਮਾਪਤੀ ਕਰ ਦਿਓ, ਲੀਡਰ ਜੀ ਆਏ ਨੇ, 10 ਮਿੰਟ ਉਹਨਾਂ ਨੂੰ ਬੁਲਾਉਣਾ, ਜਾਂ ਲਿਖ ਕੇ ਪਰਚੀ ਅੱਗੇ ਰੱਖ ਦੇਣੀ ਆ। ਇਹ ਵਾਪਰਦੀਆਂ ਨੇ ਚੀਜ਼ਾਂ ਵੀ ਗੁਰੂ ਦੀ ਗੱਲ ਚੱਲ ਰਹੀ ਹੈ, ਗੁਰਬਾਣੀ ਦੀ, ਉਹਦੀ ਕਿਸੇ ਨੂੰ ਕਦਰ ਨਹੀਂ, ਲੀਡਰਾਂ ਦੀ ਕਦਰ ਆ। ਤੇ ਇਹ ਜਦੋਂ ਸਾਡੀ ਕੌਮ ਦੀ ਅਧੋਗਤੀ ਇਸ ਤਰੀਕੇ ਨਾਲ ਹੋ ਜਾਏ ਪਿਆਰਿਓ ਵੀ ਅਸੀਂ ਗੁਰੂ ਸਾਹਿਬ ਨਾਲੋਂ, ਗੁਰੂ ਸਾਹਿਬ ਦੀ ਬਾਣੀ ਨਾਲੋਂ ਕਿਸੇ ਵਿਅਕਤੀ ਨੂੰ, ਵਿਅਕਤੀ ਵਿਸ਼ੇਸ਼ ਨੂੰ ਵੱਧ ਥਾਂ ਤੇ ਸਨਮਾਨ ਦੇਣ ਲੱਗ ਜਾਈਏ, ਫਿਰ ਉਸ ਵੇਲੇ ਸਾਡੀ ਕੌਮ ਜਿਹੜੀ ਹੈਗੀ ਆ ਉਹ ਨਿਘਾਰ ਵੱਲ ਹੀ ਜਾਏਗੀ, ਹੋਰ ਕਿਹੜੇ ਪਾਸੇ ਨੂੰ ਜਾਏਗੀ, ਹੇਠਾਂ ਨੂੰ ਜਾਵਾਂਗੇ ਆਪਾਂ। ਸੋ ਇਹ ਮੈਂ ਦੋ ਕੁ ਘਟਨਾਵਾਂ ਤਾਂ ਤੁਹਾਡੇ ਸਾਹਮਣੇ ਰੱਖੀਆਂ ਪਿਆਰਿਓ ਬਈ ਜਿਹੜੀ ਉਹ ਸ਼ਖਸੀਅਤ ਸੀ ਨਾ ਬਾਬਾ ਜਰਨੈਲ ਸਿੰਘ ਜੀ, ਉਹ ਇੱਕ ਸ਼ਖਸੀਅਤ ਸੀ, ਠੀਕ ਹੈ, ਉਹਨਾਂ ਦੀ ਇੱਕ ਵਿਚਾਰਧਾਰਾ ਸੀ, ਉਹਦੇ ਨਾਲ ਕੋਈ ਸਹਿਮਤ ਹੋ ਵੀ ਸਕਦਾ, ਕੋਈ ਨਹੀਂ ਵੀ ਹੋ ਸਕਦਾ, ਇੰਡੀਪੈਂਡੈਂਟ ਨੇ ਸਾਰੇ ਆਪੋ ਆਪਣੇ ਮਸਲੇ ਦੇ ਉੱਪਰ। ਪਰ ਸਾਨੂੰ ਇੱਕ ਥਾਂ ਤੇ ਕੇਂਦਰਿਤ ਹੋਣਾ ਪਏਗਾ ਕਿ ਅੱਜ ਅਸੀਂ ਜਿਸ ਦੌਰ ਵਿੱਚੋਂ ਗੁਜ਼ਰ ਰਹੇ ਹਾਂ, ਮੈਂ ਹਰੇਕ ਥਾਂ ਹਰ ਵਾਰ ਬੇਨਤੀ ਕਰਦਾ ਹੁੰਦਾ, ਸਾਨੂੰ ਮੁੱਖ ਰੂਪ ਦੇ ਵਿੱਚ ਦੋ ਚੀਜ਼ਾਂ ਨਾਲ ਜੁੜ ਕੇ ਰਹਿਣਾ ਪਏਗਾ ਮੁੱਖ ਰੂਪ 'ਚ। ਇੱਕ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ, ਸਾਨੂੰ ਸਪਸ਼ਟ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਆਸ਼ਾ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਟੀਚਾ ਕੀ ਹੈ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆਪਣੇ ਉਪਦੇਸ਼ ਦੇ ਮੁਤਾਬਕ ਸਾਨੂੰ ਕਿਸ ਰੂਪ 'ਚ ਸਾਡੇ ਟੀਚੇ ਤੱਕ ਲੈ ਕੇ ਜਾ ਰਹੀ ਹੈ। ਦੂਜਾ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ। ਇਹ ਦੋ ਨੁਕਤੇ ਸਾਨੂੰ ਸਾਡੀ ਜ਼ਿੰਦਗੀ 'ਚ ਸਪਸ਼ਟ ਹੋਣੇ ਚਾਹੀਦੇ ਆ। ਸਾਨੂੰ ਗੁਰਬਾਣੀ ਦਾ ਉਪਦੇਸ਼ ਵੀ ਸਪਸ਼ਟ ਹੋਣਾ ਚਾਹੀਦਾ ਤੇ ਸਾਨੂੰ ਸਿੱਖ ਰਹਿਤ ਮਰਿਆਦਾ ਜੋ ਪੰਥ ਪ੍ਰਵਾਨਿਤ ਹੈ, ਮੈਂ ਕਿਸੇ ਡੇਰੇ ਦੀ ਗੱਲ ਨਹੀਂ ਕਰ ਰਿਹਾ, ਪੰਥ ਪ੍ਰਵਾਨਿਤ, ਜੋ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਹੈ ਉਹ ਸਾਨੂੰ ਕੀ ਸਮਝਾ ਰਹੀ ਹੈ, ਸਾਨੂੰ ਇਹ ਸਪਸ਼ਟ ਹੋਣਾ ਚਾਹੀਦਾ। ਹੋ ਸਕਦਾ ਆਪਣੇ ਕੋਲ ਇੱਥੇ ਗੁਰਦੁਆਰਾ ਸਾਹਿਬ ਦੀਆਂ ਕਾਪੀਆਂ ਅਵੇਲੇਬਲ ਹੋਣ, ਹੋਈਆਂ ਤੇ ਜ਼ਰੂਰ ਤੁਸੀਂ ਪੜ੍ਹਿਓ ਉਸ ਨੂੰ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਪੜ੍ਹਿਓ, ਤੁਹਾਨੂੰ ਪਤਾ ਚੱਲੇ ਪਿਆਰਿਓ ਕਿ ਆਪਣਾ ਧਰਮ ਕੀ ਹੈ, ਆਪਣੀ ਵਿਚਾਰਧਾਰਾ ਕੀ ਹੈ, ਆਪਣਾ ਉਪਦੇਸ਼ ਗੁਰੂ ਸਾਹਿਬ ਨੇ ਜੋ ਬਾਣੀ ਅੰਦਰ ਕੀਤਾ ਉਹ ਕੀ ਹੈ। ਅਸੀਂ ਕੋਈ ਬੱਚੇ ਦਾ ਜਨਮ ਹੁੰਦਾ ਘਰੇ, ਉਦੋਂ ਅਸੀਂ ਮਰਿਆਦਾ ਕੀ ਨਿਭਾਉਣੀ ਹੈ, ਜਾਂ ਆਨੰਦ ਕਾਰਜ ਹੁੰਦਾ ਉਦੋਂ ਅਸੀਂ ਮਰਿਆਦਾ ਕੀ ਨਿਭਾਉਣੀ ਹੈ, ਅੰਮ੍ਰਿਤ ਛਕਣਾ ਉਹਦੀ ਮਰਿਆਦਾ ਕੀ ਹੈ। ਨਹੀਂ ਤੇ ਅੰਮ੍ਰਿਤ ਦੀਆਂ ਮਰਿਆਦਾਵਾਂ ਵੀ ਡੇਰਿਆਂ ਦੀਆਂ ਆਪੋ ਆਪਣੀਆਂ ਨੇ, ਸਾਰੀਆਂ ਥਾਵਾਂ ਦੀਆਂ ਆਪੋ ਆਪਣੀਆਂ ਨੇ। ਪੰਥ ਪ੍ਰਵਾਨਿਤ ਮਰਿਆਦਾ ਨੇ ਸਾਨੂੰ ਦੱਸਣਾ ਕਿ ਅੰਮ੍ਰਿਤ ਛਕਣ ਦੀ ਮਰਿਆਦਾ ਕੀ ਹੈ। ਜੇ ਕੋਈ ਪ੍ਰਾਣੀ ਚਲਾਣਾ ਕਰ ਜਾਏ, ਉਹਦੇ ਚਲਾਣਾ ਕਰਨ ਸਮੇਂ ਜਾਂ ਖਿਮਾ ਕਰਨੀ, ਚਲਾਣਾ ਕਰਨ ਤੋਂ ਬਾਅਦ ਪਰਿਵਾਰ ਨੇ ਜੋ ਬਾਕੀ ਮਰਿਆਦਾ ਨਿਭਾਉਣੀ ਹੈ, ਉਹ ਮ੍ਰਿਤਕ ਸੰਸਕਾਰ ਦੀ ਮਰਿਆਦਾ ਕੀ ਹੈ, ਉਹ ਸਾਨੂੰ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਚੋਂ ਮਿਲੇਗਾ। ਸਿੱਖ ਦਾ ਨਿਤਨੇਮ ਕਿੰਨਾ ਹੋਣਾ ਚਾਹੀਦਾ, ਸਿੱਖ ਨੇ ਆਪਣਾ ਜੀਵਨ ਕਿਵੇਂ ਬਤੀਤ ਕਰਨਾ ਹੈ ਗੁਰੂ ਦੇ ਭਾਣੇ 'ਚ, ਇਹ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੇ ਸਾਨੂੰ ਦੱਸਣਾ ਹੈ। ਇਸ ਲਈ ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਕਿ ਇੱਕ ਤੇ ਉਹ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਪੜ੍ਹੋ, ਉਹਦੇ ਉੱਪਰ ਅਮਲ ਕਰੋ, ਉਹਦਾ ਅੱਖਰ ਅੱਖਰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਤੇ ਦੂਜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਪਦੇਸ਼ ਨਾਲ ਜੁੜੋ। ਜੇਕਰ ਆਪਾਂ ਇਹ ਦੋ ਗੱਲਾਂ ਤੇ ਪਹਿਰਾ ਦੇ ਲਿਆ ਪਿਆਰਿਓ, ਫਿਰ ਜਿਹੜੇ ਘੱਲੂਘਾਰੇ ਦੀ ਆਪਾਂ ਯਾਦ ਮਨਾ ਰਹੇ ਹਾਂ ਨਾ, ਵਰ੍ਹੇਗੰਢ 40 ਸਾਲਾਂ ਮਨਾ ਰਹੇ ਹਾਂ, ਤੇ ਫਿਰ ਇੱਕ ਤਸੱਲੀ ਹੋਏਗੀ ਕਿ ਘੱਟੋ ਘੱਟ 40 ਸਾਲਾਂ ਬਾਅਦ ਹੀ ਸਹੀ ਕੌਮ ਸਾਡੀ ਸਹੀ ਲੀਕ ਤੇ ਤਾਂ ਚੜ੍ਹੀ, ਸਹੀ ਰਸਤੇ ਉੱਪਰ ਤੇ ਆਈ। ਭਾਵਾਂ 4 ਦਹਾਕੇ ਲੱਗ ਗਏ ਇਸ ਨੂੰ ਇਸ ਰਸਤੇ ਉੱਪਰ ਆਉਂਦਿਆਂ ਆਉਂਦਿਆਂ, ਪਰ ਫਿਰ ਵੀ ਇੱਕ ਤਸੱਲੀ ਹੋਏਗੀ ਕਿ ਆਪਾਂ ਠੀਕ ਮੰਜ਼ਿਲ ਦੇ ਵੱਲ ਤੁਰ ਪਏ ਹੋਏ ਹਾਂ। ਸੋ ਇਸ ਬੇਨਤੀ ਨੂੰ ਆਪ ਜੀਆਂ ਨੇ ਪ੍ਰਵਾਨ ਕਰਨਾ। ਅੱਗੇ ਆਪਾਂ ਲੜੀਵਾਰ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਪ੍ਰਭਾਤੀ। ਅਕੁਲ ਪੁਰਖ ਇਕ ਚਲਤ ਉਪਾਇਆ, ਘਟ ਘਟ ਅੰਤਰ ਬ੍ਰਹਮ ਲੁਕਾਇਆ। ਜੀਅ ਕੀ ਜੋਤਿ ਨ ਜਾਨੈ ਕੋਈ, ਤੈ ਮੈ ਕੀਆ ਸੁ ਮਾਲੂਮ ਹੋਈ। ਰਹਾਉ। ਇਹ ਪਾਵਨ ਸ਼ਬਦ ਪਿਆਰਿਓ ਰਾਗ ਪ੍ਰਭਾਤੀ ਦਾ ਹੈ, ਉਚਾਰਨ ਕੀਤਾ ਹੈ ਬਾਬਾ ਨਾਮਦੇਵ ਜੀ ਮਹਾਰਾਜ ਨੇ। ਨਾਮਦੇਵ ਜੀਆਂ ਦੇ ਤਿੰਨ ਸ਼ਬਦ ਪ੍ਰਭਾਤੀ ਰਾਗ ਦੇ ਅੰਦਰ ਦਰਜ ਹੋਏ ਨੇ। ਇਹ ਤੀਸਰਾ ਅੰਤਲਾ ਸ਼ਬਦ ਹੈ ਨਾਮਦੇਵ ਜੀਆਂ ਦਾ। ਤੇ ਬਾਬਾ ਨਾਮਦੇਵ ਜੀ ਮਹਾਰਾਜ ਇਸ ਪਾਵਨ ਸ਼ਬਦ ਦੇ ਅੰਦਰੋਂ ਸਾਨੂੰ ਸਮਝਾ ਰਹੇ ਨੇ। ਕਹਿਣ ਲੱਗੇ, ਜੀਅ ਕੀ ਜੋਤਿ ਨਾ ਜਾਣੈ ਕੋਈ। ਜੀਅ ਕੀ ਜੋਤ, ਜੀਵ ਦੇ ਅੰਦਰ ਜਿਹੜੀ ਜੋਤ ਹੈ, ਇਸ ਜੋਤ ਨੂੰ ਤੇ ਕੋਈ ਜਾਣ ਨਹੀਂ ਪਾ ਰਿਹਾ, ਜਾਣਨ ਦਾ ਯਤਨ ਨਹੀਂ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਨਾ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੋਏ। ਗੁਰੂ ਸਾਹਿਬ ਨੇ ਬਾਣੀ ਅੰਦਰ ਕਿਹਾ ਨਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜੀਅ ਕੀ ਜੋਤਿ ਨਾ ਜਾਣੈ ਕੋਈ। ਬਾਬਾ ਨਾਮਦੇਵ ਜੀ ਮਹਾਰਾਜ ਕਹਿੰਦੇ ਜੀਵ ਦੇ ਅੰਦਰ ਜਿਹੜੀ ਕਰਤੇ ਪੁਰਖ ਦੀ ਜੋਤ ਪਈ ਹੈ ਨਾ, ਇਹਨੂੰ ਤੇ ਕੋਈ ਜਾਣਨ ਦਾ ਯਤਨ ਨਹੀਂ ਕਰ ਰਿਹਾ। ਕੇਵਲ ਜੋ ਬਾਹਰਲਾ ਸਟਰਕਚਰ ਹੈ, ਬਾਹਰਲਾ ਢਾਂਚਾ ਹੈ, ਉਹਨੂੰ ਵੇਖਿਆ ਜਾ ਰਿਹਾ ਹੈ ਕਿ ਅੱਛਾ ਇਹ ਔਰਤ ਹੈ, ਇਹ ਪੁਰਖ ਹੈ, ਇਹ ਫਰਕ ਵੇਖ ਲਿਆ, ਡਿਫਰੈਂਸ ਵੇਖ ਲਿਆ, ਪਰ ਜਿਹੜੀ ਅੰਦਰ ਜੋਤ ਇੱਕੋ ਹੀ ਪਈ ਹੈ ਦੋਵਾਂ ਦੇ, ਜਿਹਨੂੰ ਗੁਰੂ ਸਾਹਿਬ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋਏ, ਉਹਨੂੰ ਨਹੀਂ ਵੇਖਿਆ। ਬਾਹਰਲਾ ਜਿਹੜਾ ਸਰੀਰਕ ਬਣਤਰ ਆ ਉਹਨੂੰ ਵੇਖਿਆ, ਉਹ ਫਰਕ ਕੀਤਾ, ਇੱਕ ਦੇ ਅਧਿਕਾਰ ਵੱਖਰੇ ਨੇ, ਇੱਕ ਦੇ ਵੱਖਰੇ ਨੇ। ਫਿਰ ਅਗਾਂਹ ਉਹਨਾਂ ਦੇ ਅੰਦਰ ਇਹਨੇ ਪਾਰਟੀਸ਼ਨ ਕਰ ਲਈ, ਉਹ ਜਿਹੜਾ ਢਾਂਚਾ ਸੀ ਉਹਨੂੰ ਅੱਗੇ ਡਿਵਾਈਡ ਕਰ ਲਿਆ, ਬਈ ਇਹਦੇ ਚ ਜ਼ਾਤਾਂ ਹੋਣਗੀਆਂ ਜੀ, ਜ਼ਾਤਾਂ ਇੱਕ ਉੱਤਮ ਹੋਏਗੀ, ਇੱਕ ਨੀਚ ਜਾਤੀ ਹੋਏਗੀ, ਇੱਕ ਮੱਧਮ ਜਾਤੀ ਹੋਏਗੀ, ਉਹ ਡਿਵਾਈਡ ਕਰ ਲਿਆ। ਅੱਗੇ ਫਿਰ ਉਹਨੂੰ ਧਰਮਾਂ ਦੀਆਂ ਵੰਡੀਆਂ ਦੇ ਦਿੱਤੀਆਂ ਨੇ ਕਿ ਫਲਾਣਾ ਮਜ਼ਹਬ, ਫਲਾਣਾ ਧਰਮ। ਫਿਰ ਉਹਨੂੰ ਜਿਹੜੀਆਂ ਭੂਗੋਲਿਕ ਖਿੱਤੇ ਦੀਆਂ ਜੀਓਗ੍ਰਾਫੀਕਲ ਵੰਡੀਆਂ ਨੇ ਨਾ, ਉਹ ਦੇ ਦਿੱਤੀਆਂ ਨੇ ਕਿ ਫਲਾਣੇ ਮੁਲਕ ਦੇ ਰਹਿਣ ਵਾਲਾ, ਫਲਾਣੀ ਥਾਂ ਤੇ ਰਹਿਣ ਵਾਲਾ। ਫਿਰ ਉਹਨੂੰ ਉਸ ਨਜ਼ਰ ਨਾਲ ਵੇਖਿਆ ਜਾਂਦਾ, ਅੱਛਾ ਇਹ ਫਲਾਣੀ ਥਾਂ ਤੋਂ ਆਇਆ ਹੈ।
ਉੱਥੋਂ ਆਇਆ। ਤੇ ਉਹ ਉਹਨਾਂ ਚੀਜ਼ਾਂ ਦੇ ਆਧਾਰ ਤੇ ਵੀ ਆਪਣੇ ਆਪ ਨੂੰ ਮਾਣ ਤੇ ਹੰਕਾਰ ਨਾਲ ਭਰ ਲੈਂਦੇ ਆ ਲੋਕੀ। ਜੇ ਦੱਸੀਏ ਨਾ ਵੀ ਅੱਛਾ ਤੂੰ ਪਿੰਡੋਂ ਆਇਆ, ਮਤਲਬ ਐਂ ਸਮਝਿਆ ਜਾਂਦਾ ਜਿੱਦਾਂ ਉਹੀ ਹੁੰਦਾ ਹਨਾ, ਵੀ ਸ਼ਹਿਰ ਹੀ ਸਾਰਾ ਕੁਝ ਹੁੰਦਾ, ਜਾਂ ਇੱਕ ਵੱਖਰਾ ਉਚੇਚਾ ਇਲਾਕਾ ਹੀ ਸਭ ਕੁਝ ਹੈ, ਬਾਕੀ ਸਭ ਐਵੇਂ ਹੀ ਤੁਰਿਆ ਫਿਰਦਾ ਵਾ। ਸੋ ਐਸੀਆਂ ਜਦੋਂ ਮਨੁੱਖੀ ਮਨ ਦੇ ਅੰਦਰ ਵੰਡੀਆਂ ਆ ਜਾਂਦੀਆਂ ਨੇ, ਜੀਓਗ੍ਰਾਫਿਕਲੀ ਆਪਣੇ ਆਪ ਨੂੰ ਉੱਤਮ ਨੀਚ ਸਮਝਣਾ ਸ਼ੁਰੂ ਕਰ ਦਿੱਤਾ ਜਾਂਦਾ ਵੀ ਫਲਾਣੇ ਮਾੜੇ ਐ, ਫਲਾਣੀ ਥਾਂ ਤੇ ਰਹਿਣ ਵਾਲੇ ਚੰਗੇ ਆ। ਬਾਬਾ ਕਬੀਰ ਨੇ ਇਹੀ ਤੇ ਭਰਮ ਕੱਢਿਆ ਸੀ ਨਾ ਵੀ ਤੁਸੀਂ ਕਹਿੰਦੇ ਹੋ ਬਨਾਰਸ ਰਹਿਣ ਵਾਲਾ ਚੰਗਾ ਤੇ ਹੜੰਬੇ ਦੀ ਧਰਤੀ ਤੇ ਰਹਿਣ ਵਾਲਾ ਮਾੜਾ, ਵੀ ਉਹ ਖੋਤੇ ਦੀ ਜੂਨ ਪਊਗਾ, ਤੁਸੀਂ ਆਪਣੇ ਆਪ ਨੂੰ ਉੱਤਮ ਸਮਝ ਲਿਆ। ਕਬੀਰ ਜੀ ਕਹਿੰਦੇ ਇਹ ਕਿਵੇਂ ਹੋ ਸਕਦਾ ਭਾਈ, ਇਹ ਤੁਹਾਡਾ ਭਰਮ ਮੈਂ ਕੱਢਾਂਗਾ। ਉਹਨਾਂ ਨੇ ਸਾਰੀ ਉਮਰ ਬਨਾਰਸ ਦੀ ਧਰਤੀ ਤੇ ਬਤੀਤ ਕੀਤੀ ਤੇ ਜਦੋਂ ਬਜ਼ੁਰਗੀ 'ਚ ਪ੍ਰਵੇਸ਼ ਕੀਤਾ ਕਬੀਰ ਜੀ ਮਹਾਰਾਜ ਨੇ, ਜਦੋਂ ਇਉਂ ਮਹਿਸੂਸ ਹੋਇਆ ਵੀ ਹੁਣ ਸਰੀਰ ਦਾ ਅੰਤ ਨੇੜੇ ਆਉਣ ਵਾਲਾ, ਉਦੋਂ ਫਿਰ ਆਪਣੇ ਪਰਿਵਾਰ ਨੂੰ ਕਹਿਣ ਲੱਗੇ ਇਉਂ ਕਰੋ ਬਈ ਹੁਣ ਆਪਾਂ ਇੱਥੋਂ ਮੂਵ ਹੋਣਾ। ਕਹਿੰਦੇ ਜੀ ਕਿੱਧਰ ਨੂੰ, ਕਿੱਥੇ ਨੂੰ? ਕਹਿੰਦੇ ਹੁਣ ਆਪਾਂ ਜਾਵਾਂਗੇ ਲਾਗੇ ਹੜੰਬੇ ਦੀ ਧਰਤੀ ਤੇ। ਕਹਿੰਦੇ ਜੀ ਤੁਹਾਨੂੰ ਕੀ ਹੋਇਆ, ਹੜੰਬੇ ਬਾਰੇ ਤੁਹਾਨੂੰ ਪਤਾ ਨਹੀਂ, ਉੱਥੇ ਰਹਿਣ ਵਾਲਿਆਂ ਨੂੰ ਚੰਗਾ ਨਹੀਂ ਸਮਝਿਆ ਜਾਂਦਾ। ਕਬੀਰ ਜੀ ਕਹਿੰਦੇ ਇਹੀ ਤੇ ਭਰਮ ਕੱਢਣਾ ਲੋਕਾਂ ਦਾ, ਇਹੀ ਤੇ ਭਰਮ ਕੱਢਣਾ ਬਈ ਜਦੋਂ ਸਾਰੀ ਉਮਰ ਸ਼ਿਵਪੁਰੀ ਦੇ ਵਿੱਚ ਬਿਤਾ ਕੇ, ਜਿਹਨੂੰ ਸ਼ਿਵਪੁਰੀ ਕਿਹਾ ਜਾਂਦਾ ਹੈ, ਬਨਾਰਸ, ਕਾਂਸ਼ੀ, ਵੀ ਇੱਥੇ ਬਤੀਤ ਕਰਕੇ ਜੇ ਅੰਤ ਨੂੰ ਅਸੀਂ ਹੜੰਬੇ ਨੂੰ ਮਗਹਰ ਦੀ ਧਰਤੀ ਨੂੰ ਜਾਵਾਂਗੇ ਤੇ ਲੋਕਾਂ ਦੇ ਮਨ 'ਚ ਇਹ ਖਿਆਲ ਜਾਏਗਾ ਇਹਨਾਂ ਨੂੰ ਕੀ ਹੋਇਆ। ਅਸੀਂ ਇਹ ਭਰਮ ਕੱਢਣਾ ਲੋਕਾਂ ਦਾ ਕਿ ਮਗਹਰ ਜਾ ਕੇ ਕੋਈ ਨੀਵਾਂ ਹੋ ਜਾਂਦਾ। ਨਹੀਂ, ਉੱਤਮ ਜਾਂ ਨੀਵੇਂ ਤੁਸੀਂ ਆਪਣੇ ਕਰਮਾਂ ਕਰਕੇ ਹੁੰਦੇ ਹੋ। ਤੁਹਾਡਾ ਕਰਮ ਤੁਹਾਨੂੰ ਉੱਤਮ ਬਣਾਉਂਦਾ, ਤੁਹਾਡਾ ਕਰਮ ਤੁਹਾਨੂੰ ਨੀਵਾਂ ਕਰ ਦਿੰਦਾ ਹੈ। ਜੇਕਰ ਕਰਮ ਮਾੜੇ ਹੈ, ਭਾਵੇਂ ਤੁਸੀਂ ਕਾਂਸ਼ੀ ਬੈਠੇ ਹੋਵੋ, ਕਿੱਥੇ ਵੀ ਬੈਠੇ ਹੋਵੋ, ਤੁਸੀਂ ਚੰਗੇ ਨਹੀਂ ਅਖਵਾ ਸਕਦੇ। ਜੇ ਕਰਮ ਹੀ ਤੁਹਾਡਾ ਮਾੜਾ ਹੈ, ਫਿਰ ਭਾਵੇਂ ਮਗਹਰ ਹੋਵੋ, ਭਾਵੇਂ ਕਾਂਸ਼ੀ ਹੋਵੋ, ਫਿਰ ਵੀ ਚੰਗੇ ਨਹੀਂ ਅਖਵਾ ਸਕਦੇ। ਚੰਗੇ ਕਰਮ ਨੇ ਚੰਗਾ ਬਣਾ ਦੇਣਾ, ਥਾਂ ਕੋਈ ਵੀ ਹੋਵੇ। ਮੰਦੇ ਕਰਮ ਨੇ ਮੰਦਾ ਬਣਾ ਦੇਣਾ, ਥਾਂ ਕੋਈ ਵੀ ਹੋਵੇ। ਇਸ ਲਈ ਪਿਆਰਿਓ, ਜਿਹੜੇ ਇਹ ਭਰਮ ਨੇ ਨਾ, ਵੇਖਿਆ ਜਾਂਦਾ ਵੀ ਅੱਛਾ ਫਲਾਣੀ ਥਾਂ ਤੋਂ, ਅੱਛਾ ਫਲਾਣੀ ਜ਼ਾਤ ਦਾ, ਅੱਛਾ ਫਲਾਣੀ ਬੋਲੀ ਬੋਲਣ ਵਾਲਾ, ਜਦੋਂ ਐਦਾਂ ਸਮਝ ਕੇ ਨਾ ਲੋਕਾਂ ਨੂੰ ਚੰਗੇ ਮਾੜੇ ਦੇ ਟੈਗ ਦੇ ਦਿੱਤੇ ਜਾਂਦੇ ਐ, ਤੇ ਉਹ ਚੀਜ਼ਾਂ ਸਾਡੇ ਸਮਾਜ ਵਾਸਤੇ ਚੰਗੀਆਂ ਨਹੀਂ ਹੁੰਦੀਆਂ, ਕਿਉਂਕਿ ਐਸਾ ਕਰਨ ਵਾਲੇ ਲੋਕ ਕੇਵਲ ਬਾਹਰੀ ਢਾਂਚਾ ਵੇਖ ਰਹੇ ਨੇ, ਅੰਦਰ ਉਹਦੇ ਪਈ ਪਰਮੇਸ਼ਰ ਦੀ ਜੋਤ ਨੂੰ ਨਹੀਂ ਜਾਣ ਰਹੇ। ਅੱਜ ਦੇ ਸ਼ਬਦ ਦਾ ਮੁੱਖ ਵਿਸ਼ਾ ਹੈ ਜੀਅ ਕੀ ਜੋਤਿ ਨ ਜਾਨੈ ਕੋਈ। ਜੀਵ ਦੇ ਅੰਦਰ ਜੋ ਵਾਹਿਗੁਰੂ ਦੀ ਜੋਤ ਹੈ, ਉਸ ਨੂੰ ਤੇ ਕੋਈ ਜਾਣਦਾ ਨਹੀਂ ਹੈ। ਤੈ ਮੈਂ ਕੀਆ ਸੋ ਮਾਲੂਮ ਹੋਈ। ਤੈਂ ਮੈਂ, ਇਹ ਦੋਵੇਂ ਸ਼ਬਦ ਪੜਨਾਮ ਹਨ, ਪ੍ਰੋਨਾਊਨ ਹਨ ਪਿਆਰਿਓ। ਤੈਂ ਦਾ ਅਰਥ ਤੂੰ, ਮੈਂ ਦਾ ਅਰਥ ਮੈਂ, ਭਾਵ ਤੁਸੀਂ ਤੇ ਅਸੀਂ, ਭਾਵ ਆਪਾਂ ਸਾਰਿਆਂ ਨੇ।
ਕੀਆ ਸੋ ਮਾਲੂਮ ਹੋਈ। ਅਸੀਂ ਜੋ ਕਰਦੇ ਹਾਂ, ਬਾਬਾ ਨਾਮਦੇਵ ਜੀ ਮਹਾਰਾਜ ਕਹਿੰਦੇ ਅਸਲ ਵਿੱਚ ਉਹੀ ਮਾਲੂਮ ਹੁੰਦਾ ਭਾਈ, ਉਹੀ ਉੱਘਾ ਹੋਇਆ ਕਰਦਾ ਜੋ ਕਰਮ ਅਸੀਂ ਕਰਦੇ ਹਾਂ। ਉਹ ਸਾਰਕੂ ਦਾਵੜੀ ਦਾ ਕਰਤਾ ਕਹਿੰਦਾ ਆ ਨਾ, ਉਹ ਕਹਿੰਦਾ ਜੇ ਕੋਈ ਬਹੁਤੀ ਉੱਚੀ ਕੁਰਸੀ ਤੇ ਬੈਠ ਗਿਆ, ਇਹਦਾ ਮਤਲਬ ਇਹ ਨਹੀਂ ਕਿ ਉਹ ਉੱਤਮ ਹੋ ਗਿਆ। ਬੈਠਣ ਨੂੰ ਤੇ ਕਾਂ ਬਨੇਰੇ ਤੇ ਜਾ ਕੇ ਬੈਠ ਜਾਂਦਾ ਜੀ, ਸਾਰੇ ਘਰ 'ਚ ਸਾਰੇ ਟੱਬਰ 'ਚ ਸਭ ਤੋਂ ਉੱਤੇ ਬੈਠਾ ਹੁੰਦਾ। ਤੇ ਕਾਂ ਜੇ ਘਰ ਦੇ ਬਨੇਰੇ ਤੇ ਬੈਠਾ ਤੇ ਬਨੇਰੇ ਤੇ ਬੈਠਣ ਨਾਲ ਉਹ ਮੋਰ ਤੇ ਨਹੀਂ ਨਾ ਬਣ ਗਿਆ, ਉਹ ਹੰਸ ਤੇ ਨਹੀਂ ਨਾ ਬਣ ਗਿਆ, ਰਹੇਗਾ ਤੇ ਉਹ ਕਾਂ ਹੀ ਨਾ, ਜਿੱਥੇ ਮਰਜ਼ੀ ਬੈਠ ਜਾਏ ਉਹ। ਜੇਕਰ ਉਹਨੇ ਚੰਗਾ ਅਖਵਾਉਣਾ ਤਾਂ ਉਹਨੂੰ ਬਦਲਣਾ ਪਏਗਾ ਆਪਣਾ ਕਰਮ, ਉਹਨੂੰ ਬਦਲਣਾ ਪਏਗਾ ਆਪਣਾ ਸੁਭਾਅ। ਇਸੇ ਤਰ੍ਹਾਂ ਮਨੁੱਖ ਨੇ ਜੇਕਰ ਚੰਗਾ ਅਖਵਾਉਣਾ ਹੈ ਤੇ ਉਸ ਨੂੰ ਬਦਲਣੀ ਪਏਗੀ ਆਪਣੀ ਜੀਵਨ ਜੁਗਤ, ਬਦਲਣਾ ਪਏਗਾ ਆਪਣਾ ਜਿਉਣ ਦਾ ਤਰੀਕਾ। ਜਦੋਂ ਕਰਮ ਪਵਿੱਤਰ ਹੋ ਜਾਣਗੇ ਤੇ ਮਨੁੱਖ ਪਵਿੱਤਰ ਬਣ ਜਾਏਗਾ, ਚੰਗੇ ਜੀਵਨ ਵਾਲਾ ਬਣ ਜਾਏਗਾ। ਇਸ ਲਈ ਬਾਬਾ ਜੀ ਕਹਿੰਦੇ ਤੈ ਮੈਂ ਕੀਆ ਸੋ ਮਾਲੂਮ ਹੋਈ। ਤੈ ਮੈਂ ਭਾਵ ਅਸੀਂ ਤੁਸੀਂ, ਭਾਵ ਆਪਾਂ ਸਾਰਿਆਂ ਨੇ ਜੋ ਕੀਤਾ ਪਿਆਰਿਓ, ਅਸਲ ਵਿੱਚ ਉਹੀ ਉੱਘਾ ਹੁੰਦਾ, ਪ੍ਰਤੱਖ ਹੁੰਦਾ ਆ, ਉਹਦੇ ਆਧਾਰ ਉੱਪਰ ਹੀ ਸਾਨੂੰ ਜਾਣਿਆ ਜਾਵੇਗਾ। ਤਦੇ ਬਾਬਾ ਅੰਗਦ ਸਾਹਿਬ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ ਨਾ, ਸਮਝਾਇਆ। ਮਹਾਰਾਜ ਕਹਿੰਦੇ ਜੈਸਾ ਕਰੇ ਕਹਾਵੇ ਤੈਸਾ ਐਸੀ ਬਣੀ ਜ਼ਰੂਰਤ। ਵਿਅਕਤੀ ਜਿਹੋ ਜਿਹੇ ਕਰਮ ਕਰਦਾ ਹੈ ਉਸ ਨੂੰ ਉਵੇਂ ਦਾ ਅਖਵਾਉਣਾ ਚਾਹੀਦਾ ਹੈ। ਸਮੇਂ ਦੀ ਇਹ ਵੱਡੀ ਜ਼ਰੂਰਤ ਹੈ ਪਿਆਰਿਓ। ਸੋ ਸ਼ਬਦ ਦਾ ਭਾਵ ਬਾਬਾ ਜੀ ਕਹਿਣ ਲੱਗੇ ਅਕੁਲ ਪੁਰਖ ਇੱਕ ਚਲਤ ਉਪਾਇਆ। ਅਕੁਲ ਦਾ ਅਰਥ ਹੈ ਪਿਆਰਿਓ ਜਿਸ ਦੀ ਕੁੱਲ ਕੋਈ ਨਹੀਂ। ਆਪਾਂ ਸਾਰੇ ਕਿਸੇ ਨਾ ਕਿਸੇ ਕੁੱਲ ਚੋਂ ਚੱਲ ਕੇ ਆਏ ਆ ਨਾ, ਸਾਡੇ ਪੂਰਵਜ ਨੇ, ਵੱਡੇ ਵਡੇਰੇ ਨੇ, ਸਾਡੀ ਕੋਈ ਵੰਸ਼ ਹੈ, ਪਿੱਛੇ ਪਰਿਵਾਰ ਨੂੰ ਕਿਸੇ ਨਾਂ ਤੋਂ ਜਾਣਿਆ ਜਾਂਦਾ ਸਾਨੂੰ। ਮਹਾਰਾਜ ਕਹਿੰਦੇ ਅਕੁਲ ਪੁਰਖ ਇੱਕ ਚਲਿਤ ਉਪਾਇਆ। ਰੱਬ ਜੀ ਅਕੁਲ ਹਨ, ਉਹਨਾਂ ਦੀ ਕੁੱਲ ਕੋਈ ਨਹੀਂ ਹੈ, ਕਿਉਂਕਿ ਰੱਬ ਜੀ ਦਾ ਕੋਈ ਮਾਤਾ ਪਿਤਾ ਤੇ ਹੈ ਹੀ ਨਹੀਂ। ਕਹਿੰਦੇ ਨਹੀਂ ਨਾ ਵੀ ਰੱਬ ਜੀ ਫਲਾਣਿਆਂ ਦੀ ਕੁੱਲ 'ਚ ਪੈਦਾ ਹੋਏ ਹੈ, ਉਹਨਾਂ ਨੂੰ ਤੇ ਬਣਾਉਣ ਵਾਲਾ ਕੋਈ ਨਹੀਂ, ਉਹ ਤੇ ਆਪੇ ਆਪ ਨਿਰੰਜਨ ਸੋਏ। ਰੱਬ ਜੀ ਤੇ ਆਪਣੇ ਆਪੇ ਤੋਂ ਹਨ, ਉਹਨਾਂ ਨੂੰ ਕੋਈ ਬਣਾਉਣ ਪੈਦਾ ਕਰਨ ਵਾਲਾ ਥੋੜੀ ਹੈ। ਇੱਕ ਚਲਿਤ ਉਪਾਇਆ, ਰੱਬ ਜੀ ਨੇ ਇੱਕ ਚਲਿਤ ਕਹੀਏ ਖੇਡ ਤਮਾਸ਼ਾ ਬਣਾਇਆ। ਘਟ ਘਟ ਅੰਦਰ ਬ੍ਰਹਮ ਲੁਕਾਇਆ। ਤੇ ਖੇਡ ਤਮਾਸ਼ਾ ਜਿਹੜਾ ਬ੍ਰਹਮੰਡ ਵਾਹਿਗੁਰੂ ਨੇ ਸਾਜਿਆ, ਇਹ ਬ੍ਰਹਮੰਡ ਜੋ ਪਰਮੇਸ਼ਰ ਨੇ ਬਣਾਇਆ, ਇੱਥੇ ਘਟ ਘਟ ਅੰਦਰ ਬ੍ਰਹਮ ਲੁਕਾਇਆ। ਹਰੇਕ ਜੀਵ ਦੇ ਅੰਦਰ ਬ੍ਰਹਮ ਨੇ, ਕਰਤਾ ਪੁਰਖ ਨੇ ਆਪਣੀ ਜੋਤ ਟਿਕਾ ਦਿੱਤੀ ਹਰੇਕ ਜੀਵ ਦੇ ਅੰਦਰ। ਪਰ ਅਸੀਂ ਲੋਕੀ ਕੀ ਕਰਦੇ ਹਾਂ, ਅੰਦਰ ਬੈਠੀ ਉਸ ਜੋਤ ਨੂੰ ਜਾਣਨ ਦੀ ਬਜਾਏ ਨਾ ਤੇ ਆਪਣਾ ਆਪਾ ਪਛਾਣ ਪਾਉਂਦੇ ਹਾਂ ਬਈ ਅਸਲੋਂ ਅਸੀਂ ਕੀ ਹਾਂ, ਸਾਡੀ ਪਦਵੀ ਕਿੱਡੀ ਉੱਤਮ ਹੈ, ਅਸੀਂ ਰੱਬ ਜੀ ਦੀ ਜੋਤ ਹਾਂ। ਤੇ ਜਿਹੜਾ ਰੱਬ ਜੀ ਦੀ ਜੋਤ ਆ ਉਹਨੂੰ ਭਲਾ ਮਾੜੇ ਕਰਮ ਕਰਨੇ, ਅੱਤ ਦਰਜੇ ਦੇ ਨੀਵੇਂ ਕਰਮ ਕਰਨੇ ਕਿਤੇ ਸ਼ੋਭਾ ਦਿੰਦੇ ਆ? ਬਿਲਕੁਲ ਨਹੀਂ ਸ਼ੋਭਾ ਦਿੰਦੇ। ਉਹਦੇ ਮੂੰਹੋਂ ਤੇ ਉਹ ਸ਼ਬਦਾਵਲੀ ਨਹੀਂ ਸ਼ੋਭਾ ਦਿੰਦੀ ਜਿਸ ਪਦਵੀ ਤੇ ਵਾਹਿਗੁਰੂ ਨੇ ਸਾਨੂੰ ਬਿਰਾਜਮਾਨ ਕੀਤਾ ਪਿਆਰਿਓ।
ਇਹ ਗੱਲਾਂ ਵਾਪਰ ਜਾਂਦੀਆਂ ਨੇ ਨਾ, ਆਪਾਂ ਵੇਖਦੇ ਹਾਂ ਦੁਨੀਆ ਅੰਦਰ ਇਹਨਾਂ ਗੱਲਾਂ ਨੂੰ, ਹੈ ਨਾ। ਜਦੋਂ ਕੋਈ ਬਹੁਤ ਉੱਚੀ ਪਦਵੀ ਤੇ ਬੈਠਾ ਹੁੰਦਾ ਹੈ ਕੋਈ ਵਿਅਕਤੀ, ਤੇ ਉੱਥੇ ਬੈਠ ਕੇ ਜਦੋਂ ਅੱਤ ਦਰਜੇ ਦੀ ਨੀਵੀਂ ਗੱਲ ਕਰ ਜਾਂਦਾ, ਫਿਰ ਆਪਾਂ ਨੂੰ ਇਹ ਗੱਲ ਸੋਚਣੀ ਪੈਂਦੀ ਆ ਬਈ ਇਹਨੇ ਆਪਣੇ ਅਹੁਦੇ ਦਾ ਲਿਹਾਜ਼ ਵੀ ਨਹੀਂ ਕੀਤਾ। ਤੇ ਮਨੁੱਖ ਦੀ ਪਦਵੀ ਕੀ ਹੈ ਜੀ? ਵਾਹਿਗੁਰੂ ਦੀ ਜੋਤ ਆ ਆਪਾਂ, ਫਰਕ ਕੋਈ ਨਹੀਂ। ਤੇ ਐਡੀ ਉੱਤਮ ਪਦਵੀ ਜਿਹੜੀ ਹੈਗੀ ਆ, ਐਡੀ ਉੱਤਮ ਪਦਵੀ ਤੇ ਬੈਠਾ ਵਿਅਕਤੀ ਜਦੋਂ ਮਾੜਾ ਕਰਮ ਕਰ ਜਾਂਦਾ, ਫਿਰ ਉਹਨੂੰ ਸੋਚਣਾ ਪੈਣਾ ਹੈ। ਗੁਰੂਦੇਵ ਜੀ ਕਹਿੰਦੇ, ਘਟ ਘਟ ਅੰਤਰ ਬ੍ਰਹਮ ਲੁਕਾਇਆ। ਹਰੇਕ ਜੀਵ ਦੇ ਅੰਦਰ ਬ੍ਰਹਮ ਨੇ ਆਪਣੀ ਜੋਤ ਨੂੰ ਟਿਕਾਇਆ ਹੋਇਆ ਹੈ, ਪਰ ਸਾਡੀ ਹਾਲਤ ਇਹ ਬਣ ਗਈ ਕਿ ਅਸੀਂ ਉਸ ਜੋਤ ਨੂੰ ਪਛਾਣ ਨਹੀਂ ਸਕੇ। ਜਿਉ ਪ੍ਰਗਾਸਿਆ ਮਾਟੀ ਕੁੰਭੇਉ, ਆਪ ਹੀ ਕਰਤਾ ਬੀਠਲ ਦੇਉ। ਜਿਵੇਂ ਪਿਆਰਿਓ ਮਿੱਟੀ ਤੋਂ ਘੜਾ ਬਣਦਾ ਵਾ ਨਾ, ਘੜੇ ਅੱਡ ਅੱਡ ਨੇ, ਆਕਾਰ ਵੱਖੋ ਵੱਖਰੇ ਨੇ। ਇਕਨੀ ਦੁੱਧ ਸਮਾਈਐ, ਇਕ ਚੁੱਲ੍ਹੇ ਰਹਿਣ ਚੜ੍ਹੇ। ਇਕਨਾਂ 'ਚ ਦੁੱਧ ਪਾਇਆ ਜਾਂਦਾ, ਲੱਸੀ ਰਿੜਕੀ ਜਾਂਦੀ, ਠੰਡੇ ਹੁੰਦੇ ਆ ਉਹ। ਇੱਕ ਉਹ ਵੀ ਘੜਾ ਹੀ ਹੁੰਦਾ ਜਿਹਦੇ 'ਚ ਆਪਾਂ ਦੁੱਧ ਪਾ ਕੇ ਤੇ ਉਹਨੂੰ ਮੁੜ ਕੇ ਆਪਾਂ ਚੁੱਲ੍ਹੇ ਤੇ ਚਾੜ੍ਹ ਕੇ ਰੱਖ ਦਿੰਦੇ ਹਾਂ ਵੀ ਇਹਦੇ ਵਿੱਚ ਕਾੜ੍ਹਨੀ, ਆਪਾਂ ਕਹਿ ਦਿੰਦੇ ਹਾਂ ਨਾ ਵੀ ਦੁੱਧ ਕੜ੍ਹੀ ਜਾਏਗਾ ਇਹਦੇ 'ਚ, ਮੁੜ ਕੇ ਜਿਹੜਾ ਹੈਗਾ ਇਹਦਾ ਆਪਾਂ ਘੇ ਬਣਾਵਾਂਗੇ ਜਮਾ ਕੇ ਕੜ੍ਹੇ ਹੋਏ ਦੁੱਧ ਦਾ। ਹੁਣ ਇੱਕ ਚੁੱਲ੍ਹੇ ਤੇ ਚੜ੍ਹਿਆ ਵਾ, ਇੱਕ ਠੰਡਾ ਪਾਣੀ ਰੱਖਦਾ ਵਾ, ਹੈ ਦੋਵੇਂ ਹੀ ਘੜੇ, ਦੋਵੇਂ ਹੀ ਇੱਕੋ ਹੀ ਮਿੱਟੀ ਤੋਂ ਬਣੇ ਹਨ, ਪਰ ਦੋਵਾਂ ਦਾ ਕਰਮ ਵੱਖੋ ਵੱਖਰਾ ਹੋ ਗਿਆ ਤੇ ਦੋਵਾਂ ਦੀ ਪਾਤਰਤਾ, ਆਕਾਰ ਵੀ ਵੱਖੋ ਵੱਖਰਾ ਹੈ। ਗੁਰੂਦੇਵ ਜੀ ਕਹਿੰਦੇ, ਤਿਵੇਂ ਹੀ ਇੱਕ ਕਰਤੇ ਤੋਂ ਅਸੀਂ ਸਾਰੇ ਬਣੇ ਹਾਂ ਪਿਆਰਿਓ। ਆਪ ਹੀ ਕਰਤਾ ਬੀਠਲ ਦੇਉ, ਆਪ ਹੀ ਸਾਡੇ ਸਾਰਿਆਂ 'ਚ ਵਿਆਪਕ ਹੈ। ਜੀਅ ਕਾ ਬੰਧਨ ਕਰਮ ਵਿਆਪੈ, ਜੋ ਕਿਛ ਕੀਆ ਸੋ ਆਪੈ ਆਪੈ। ਜੀਅ ਕਾ ਬੰਧਨ, ਸਾਡਾ ਬੰਧਨ ਜਿਹੜਾ ਹੈ ਉਹ ਸਾਡਾ ਕਰਮ ਹੀ ਹੈ, ਨਹੀਂ ਤੇ ਜੋ ਕਿਛ ਕੀਆ ਸੋ ਆਪੈ ਆਪੈ। ਪਰਮੇਸ਼ਰ ਆਪ ਹੀ ਆਪ ਹੈ, ਉਹਨੇ ਆਪ ਹੀ ਸਭ ਪ੍ਰਗਟ ਕੀਤਾ ਹੈ। ਪ੍ਰਣਵਤ ਨਾਮਦੇਉ ਇਹ ਜੀਉ ਚਿਤਵੈ ਸੋ ਲਹੈ। ਨਾਮਦੇਵ ਜੀ ਮਹਾਰਾਜ ਕਹਿੰਦੇ, ਵਾਹਿਗੁਰੂ ਨੇ ਏਡੀ ਸਮਰੱਥਾ ਦੇ ਦਿੱਤੀ, ਇਹ ਜੀਉ ਚਿਤਵੈ, ਮਨੁੱਖ ਜੋ ਵੀ ਸੋਚਦਾ, ਪਲਾਨਿੰਗ ਕਰਦਾ ਹੈ, ਜੇ ਸ਼ਿੱਦਤ ਨਾਲ ਮਿਹਨਤ ਕਰਨ ਵਾਲਾ ਹੋਵੇ ਨਾ, ਸੋ ਲਹੈ, ਉਹ ਪ੍ਰਾਪਤ ਕਰ ਲੈਂਦਾ ਹੈ। ਪਿਆਰਿਓ, ਤੁਸੀਂ ਸਾਰੇ ਬੈਠੇ ਆ, ਜ਼ਿੰਦਗੀ 'ਚ ਜਿਹੜੇ ਟੀਚੇ ਤੁਸੀਂ ਮਿੱਥੇ ਸੀ, ਪੁੱਜ ਗਏ ਨਾ ਉਹਨਾਂ ਥਾਵਾਂ ਤੇ, ਉਹ ਪ੍ਰਾਪਤ ਕਰ ਲਿਆ ਨਾ? ਸੋਚਿਆ ਕਾਰ ਲੈਣੀ, ਲੈ ਲਈ ਨਾ? ਸੋਚਿਆ ਘਰ ਲੈਣਾ, ਮਿਹਨਤ ਕੀਤੀ, ਲੈ ਲਿਆ ਨਾ? ਤੇ ਜੇ ਤੁਸੀਂ ਟੀਚਾ ਮਿੱਥੋਗੇ ਕਿ ਅਸੀਂ ਰੱਬ 'ਚ ਅਭੇਦ ਹੋਣਾ, ਹੋ ਵੀ ਜਾਏਗਾ, ਜੇ ਮਿਹਨਤ ਨਾਲ, ਇਮਾਨਦਾਰੀ ਨਾਲ ਮਿਹਨਤ ਕਰਕੇ ਚੱਲੋ। ਇਸ ਲਈ ਬਾਬਾ ਜੀ ਕਹਿੰਦੇ, ਇਹ ਜੀਉ ਚਿਤਵੈ ਸੋ ਲਹੈ, ਜੋ ਅਸੀਂ ਸੋਚਦੇ ਹਾਂ ਉਹ ਪ੍ਰਾਪਤ ਕਰ ਲੈਂਦੇ ਹਾਂ। ਅਮਰ ਹੋਏ ਸਦਾ ਆਕੁਲ ਰਹੈ, ਤੇ ਜੀਵ ਅਕੁਲ ਪਰਮੇਸ਼ਰ ਦੇ ਵਿੱਚ ਅਭੇਦ ਹੋ ਕੇ ਅਮਰ ਹੋ ਜਿਆ ਕਰਦਾ ਹੈ। ਇਉਂ ਅੱਜ ਦੇ ਇਸ ਸ਼ਬਦ ਦੇ ਅੰਦਰੋਂ ਮਹਾਰਾਜ ਨੇ ਸਾਨੂੰ ਟੀਚਾ ਦਿੱਤਾ ਹੈ ਪਰਮੇਸ਼ਰ ਦੇ ਵਿੱਚ ਅਭੇਦ ਹੋਣ ਦਾ, ਰੱਬ ਜੀ ਵਿੱਚ ਵਿਆਪਕ ਹੋਣ ਦਾ, ਉਸੇ ਦਾ ਰੂਪ ਹੋਣ ਦਾ। ਯਤਨ ਕਰੀਏ ਪਿਆਰਿਓ, ਆਪਣੇ ਜੀਵਨ ਦੀ ਹਕੀਕਤ ਨੂੰ ਪਛਾਣਦੇ ਹੋਏ ਸ਼ਬਦ ਵਿੱਚ ਦਿੱਤੀ ਸਿੱਖਿਆ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਜੀਵੀਏ, ਤਾਂ ਜੋ ਇਹ ਜਨਮ ਜੀਵਨ ਸਫਲ, ਸੁਖੀਆ, ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਸੰਗਤ ਨੇ ਪ੍ਰਵਾਨ ਕਰਨੀ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਆਪ ਜੀਆਂ ਨੇ ਖਿਮਾ ਬਖਸ਼ਣੀ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।